ਦੇਖਦੇ ਹਾਂ ਹੁਣ ਲੱਗਦੀ ਆ ਕਿ ਨਹੀਂ।
ਮਿਸ।
ਇੱਕ ਵੀ ਨਹੀਂ ਲੱਗੀ ਹੈਗੀ।
ਹਾਂਜੀ ਹਾਂ, ਮੈਨੂੰ ਆ ਗਿਆ ਜੀ ਸੁਨੇਹਾ ਲੱਗ ਗਿਆ। ਆ ਬਾਈ ਦੀ ਦੁਕਾਨ ਆ, ਇਹਨੂੰ ਬਾਹਰ ਹੀ ਕੱਢਤਾ। ਇੱਧਰ ਆਪ ਲਾਗੇ ਯਾਰ ਹੋਣੀ।
ਜੱਟ ਪੂਰਾ ਕਾਇਮ ਹੈ। ਤਾਂ hello guys, welcome to back my new vlog. ਅੱਜ ਦੇ ਵਲੌਗ ਅੰਦਰ ਆਪਾਂ ਜਾ ਰਹੇ ਹਾਂ ਵਿਸਾਖੀ ਤੇ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਚਲੋ ਫਿਰ ਮਿੱਤਰੋ ਚੱਲੀਏ ਵਿਸਾਖੀ ਤੇ। ਰਾਤ ਤੇ ਮੈਨੂੰ ਬਹੁਤ ਬੁਖਾਰ ਹੋ ਗਿਆ ਸੀ ਤੇ ਹੁਣ ਥੋੜ੍ਹਾ ਜਿਹਾ ਫੀਲ ਸਹੀ ਲੱਗ ਰਿਹਾ। ਤੇ ਚਲੋ ਫਿਰ ਚੱਲੀਏ ਆਪਾਂ ਵਿਸਾਖੀ ਛੇਤੀ ਛੇਤੀ, ਲੇਟ ਹੋ ਗਿਆ ਅੱਜ ਤਾਂ।
ਸਮਝਣਾ ਚਾਹੀਦਾ, ਨਾ ਕੋਈ ਵੈਰੀ ਨਹੀਂ ਬੇਗਾਨਾ, ਸਮਝਣਾ ਚਾਹੀਦਾ ਆਪ ਤੋਂ ਵੱਡਿਆ।
ਲੋ ਜੀ ਮਿੱਤਰੋ, ਹੁਣ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਕਿੱਧਰ ਚੱਲੀਏ ਬਾਈ?
ਮੇਲੇ 'ਚ ਚੱਲਦੇ।
ਚਲੋ ਫਿਰ ਮੇਲੇ ਚੱਲਦੇ ਹਾਂ। ਭੀੜ ਬਹੁਤ ਜ਼ਿਆਦਾ ਹੈ ਨਾ ਉਹ ਐਤਕੀ।
ਬਹੁਤ ਜ਼ਿਆਦਾ। ਕੱਲ ਵਾਲੀ।
ਲੋ ਜੀ ਮਿੱਤਰੋ, ਹੁਣ ਆਪਾਂ ਆ ਗਏ। ਕਿੰਨੇ ਦੀ ਆ ਬਈ ਆਹ? ਕਿੰਨੇ ਦੀ ਆ?
20 ਦੇ 4।
20 ਦੇ 4। ਪਹਿਲਾਂ 10 ਦੇ 4 ਕਿਆ ਕਰਦੇ ਯਾਰ। ਦੇਖਦੇ ਆ ਪੈਂਦੀ ਆ ਕਿ ਨਹੀਂ। ਇੱਕ ਵੀ ਨਹੀਂ ਪਈ ਯਾਰ। ਹੁਣ ਆਪਾਂ ਆਹ ਨਿਸ਼ਾਨੇ ਖੇਡਦੇ ਆ, ਦੇਖਦੇ ਆ ਇਹ ਲੱਗਦੀ ਆ ਕਿ ਨਹੀਂ। ਉਹਦੇ ਆਪਾਂ ਤਾਂ ਇੱਕ ਵੀ ਨਹੀਂ ਪਈ ਹੈਗੀ। ਹੁਣ ਦੇਖਦੇ ਆ ਆਹ ਲੱਗਦੀ ਆ ਕਿ ਨਹੀਂ।
ਚੱਲ ਯਾਰ, ਪਹਿਲੀ ਵਾਰੀ ਤੂੰ ਖੇਡ।
ਚੱਲ ਚੱਲ, ਲੱਗੀ ਨਹੀਂ, ਹੁਣ ਲੱਗਦੀ ਆ ਕਿ ਨਹੀਂ। ਨਾ, ਇੱਕ ਵੀ ਨਹੀਂ ਲੱਗੀ ਹੈਗੀ।
ਮਿਸ।
ਤਾਂ ਆਪਣੇ ਇੱਕ ਵੀ ਨਹੀਂ ਲੱਗਿਆ, ਪੈਸੇ ਖਰਾਬ ਹੋਏ ਉਹ ਜਿਹੜਾ ਹਨਾ ਯਾਰ ਵਾਧੂ।
ਆ ਕਿੱਧਰ ਜਾਂਦਾ ਰੇਟ ਕਿਹੜਾ ਓਏ? ਅਸਲਾ ਅਸਲਾ ਭਾਲਦਾ ਮੇਲਿਆਂ ਤੇ ਅਸਲਾ ਲੈ ਰਿਹਾ, ਦੇਖ ਲਓ ਬਈ। ਮੇਲਿਆਂ ਤੇ ਅਸਲਾ ਕੌਣ ਦੇ ਦੂ ਤੈਨੂੰ?
ਓਏ ਜਵਾਕ ਜੇ ਖਾਤਰ ਲੈ ਲਾਂਗੇ ਆ ਨਹੀਂ।
ਕਿਹਦਾ ਤੁਰਪਾ ਮਾੜਾ ਜਿਹਾ
ਬੈਲਟ ਮਾਰੀ ਲੱਗੀ ਯਾਰ।
ਕਿੱਡਾ ਕੜਾਈ ਆ ਨਾ ਓਏ।
ਪਾਈ ਵੀ ਸੋਹਣੀ ਲੱਗੂ ਫਿਰ, ਵੱਡੀ ਕੜੀ ਕਈ ਪਸੰਦ ਕਰਦੇ ਆ, ਲਾਈਕ ਕਰਦੇ ਨੇ।
ਵੱਡੀ ਵਾਲੀ ਆ ਯਾਰ। ਹਾਂ, ਛੋਟੇ ਸਾਈਜ਼ ਚ ਦੇਖ ਮਾੜੀ ਜੀ।
ਦੋਟੇ ਲੈ ਛੋਟੇ ਜਨਾਨੀਆਂ ਪਲਾਜ਼ੋ ਵਾਈਟ ਲੈ
ਛੋਟੇ ਜਿਹੇ ਦਿਖਾ ਦੇ ਯਾਰ, ਛੋਟੇ ਚ।
ਨਹੀਂ, ਹੈਵੀ ਚ ਮਾੜੀ।
ਹੈਵੀ ਛੋਟੇ ਡੈਲ ਚਾਹ ਲੈ ਜਾਓ ਵੀਰੇ। ਬਲੈਕ ਇਹਨਾਂ ਨੇ ਪਾਈ ਦੇਖੋ ਚੀਜ਼, ਪਾਈ ਵੀ ਸੋਹਣੀ ਲੱਗੂ।
ਆ ਵੀ ਹਾਂਜੀ, ਆ ਮੈਨੂੰ ਆ ਜਾਓ, ਸੁਨੇਹਾ ਲੱਗ ਗਿਆ।
ਲੋ ਮਿੱਤਰੋ, ਹੁਣ ਆਪਾਂ ਜਲੇਬੀਆਂ ਲੈ ਕੇ ਚੱਲਦੇ ਆ, ਪੈਕ ਕਰਾਉਣੇ ਆ ਬਾਈਆਂ ਤੋਂ।
ਕੀ ਹਾਲ ਨੇ ਜੀ? ਜਲੇਬੀਆਂ ਬਣਾ ਦਿਓ ਥੋੜੀਆਂ ਥੋੜੀਆਂ
ਘੈਂਟ ਜਿਹਾ ਬਣਾ ਦੇ ਜੀ,
ਛੋਟੀਆਂ ਛੋਟੀਆਂ ਸਾਈਜ਼ ਦੀਆਂ।
ਘੈਂਟ ਬਣਾਉਂਦਾ ਹੈ ਨਾ ਯਾਰ ਬਈ।
ਵਧੀਆ ਸਿਰਾ, ਤਾਂ ਹੀ ਤਾਂ ਇਹਨਾਂ ਕੋਲ ਆਇਆ।
ਬੋਲੀਆਂ ਸਵਾਦ
ਲਫਾਫਾ ਵਿਹਲਾ ਕਰਤਾ, ਕਹਿੰਦੇ ਹੋਰ ਲੈ ਕੇ ਆ। ਮੈਂ ਦੱਸਿਆ ਜਦੋਂ ਮੈਂ ਹਲਵਾਈ ਉਹ ਸੀ। ਹਾਂ, ਅੱਜ
ਆ ਗਈਆਂ ਜਲੇਬੀਆਂ। ਸਪੈਸ਼ਲੀ ਛੋਟੇ ਸਾਈਜ਼ ਚ ਕਰਾਈਆਂ। ਇੰਨਾ ਸਾਈਜ਼ ਦੇਖ ਲਓ, ਇੰਨਾ ਦੇਖ ਲਓ, ਛੋਟੇ ਸਾਈਜ਼ ਦੀਆਂ। ਹਲਵਾਈ ਸਾਹਿਬ ਤੋਂ ਸਪੈਸ਼ਲੀ ਫਰਮਾਇਸ਼ ਤੇ ਬਣਾਈਆਂ ਜਲੇਬੀਆਂ। ਤੱਤੇ ਤੱਤੇ ਸਮੋਸੇ ਤਾਂ ਗਰਮ ਕਰ ਦੋ ਬਈ।
ਗਰਮ ਕਰ ਦਿਓ ਯਾਰ ਦਿੱਤੇ। ਗਰਮ ਕਰ ਕਿਆ ਭਰ ਦੂ ਵੀਰੇ। ਫਿਰ ਆ ਪਾ ਦੋ ਜਾਂ ਫਿਰ ਤਾਜ਼ੇ ਕੱਢ ਦੋ, ਉਧਰ ਕੱਢ ਜਾਂਦੇ ਆ ਰਿਸ਼ਤੇਦਾਰ ਆਏ ਵੇ ਆ ਯਾਰ।
ਚਾਰ ਜੀ, ਚਾਰ
ਤਾਜ਼ੇ ਕੱਢ ਦੋ ਯਾਰ।
ਬਸ ਆਹੀ ਗਰਮ ਕਰ ਦੇ।
ਰਾਮ ਸਿੰਘ ਹਲਵਾਈ।
ਇਹਨੂੰ ਵੀਡੀਓ ਬਣਾ ਕੇ ਦਿਖਾ ਕੇ ਜਾਂਦਾ।
ਬਲੌਗ ਪਾਉ ਬਈ। ਹਾਂ, ਬਲੌਗ।
ਬਲੌਗ ਪਾਓਗੇ? ਅੱਛਾ, ਫਿਰ ਤਾਂ ਸਾਰੇ ਦੀ ਬਣਾ ਲਾ।
ਸਾਰਿਆਂ ਦੀ ਬਣਾਤੀ। ਮੈਂਗੋ ਕਰ ਦਿਓ ਬਈ ਮੈਨੂੰ।
ਇੱਕ ਵੀਰੇ।
ਹਾਂ, ਇੱਕ ਮੈਂਗੋ।
ਮੈਨੂੰ ਫਰੂਟ ਬੀਅਰ
ਮਿਕਸੀ ਕਰਾ ਲਾ ਓਏ।
ਫਰੂਟ ਬੀਅਰ
ਪੁੱਤ ਓਏ। ਆ ਗਈ ਆ ਬਾਬਾ, ਆ ਗਈ। ਆ ਕਾਹਦੇ ਵਾਸਤੇ ਆ?
ਇਹ ਬੁੜੀਆਂ ਕੁੜੀਆਂ ਖਾਣ ਵਾਲੀ ਆ।
ਖਾਣ ਵਾਲੀ ਆ ਇਹ? ਅੱਛਾ ਜੀ।
ਖਾ ਕੇ ਦੇਖ ਲੈ।
ਹਾਂ।
ਖਾ ਕੇ ਤਾਂ ਦੇਖ।
ਉਹ ਬੱਤੀ ਵਰਗੀ ਆ ਜਾਵਾਂ। ਹਾਂ।
ਸਵਾਦ ਆ।
ਖਾ ਕੇ
ਜਿਹੜੇ ਖਾਂਦੇ ਆ ਨਾ ਖਾਓ।
ਖਾ ਕੇ ਇੱਕ ਬੜੀ ਸਵਾਦ ਆ।
ਇਹਦੇ ਨਾਲ ਕਿਹੜਾ ਕੋਈ ਉਹ ਲੱਗਿਆ ਤੂੰ।
ਮਿੱਟੀ ਆ। ਹੋਰ ਸਵਾਦ ਆ ਨਾ?
ਸਵਾਦ ਆ।
ਆ ਲੈ ਬਾਬਾ, ਸਵਾਦ ਆ। ਤੇਰੀ ਵੀਡੀਓ ਪਾ ਦਾਂ ਬਾਬਾ। ਵਧੀਆ। ਮਿੱਟੀ ਖਾਣ ਤੋਂ ਬਾਅਦ ਯਾਰ ਹੋਣੀ ਪਾਣੀ ਪੀ ਰਹੇ ਆ। ਕਿਵੇਂ ਲੱਗ ਰਿਹਾ ਮਿੱਟੀ ਖਾ ਕੇ?
ਸਵਾਦ ਸੀ ਹੋਰ ਹੀ। ਤੈਨੂੰ ਕਿਵੇਂ ਲੱਗ ਰਿਹਾ?
ਕੀ ਗੱਲਬਾਤ ਕਰਾ ਲਾ ਫਿਰ ਪਕੌੜੇ ਪਕੌੜੇ।
ਬਾਹਰੀ ਪੁੱਛਣਾ ਪਊ।
ਸੌਰੀ।
ਕੀ ਹਾਲ ਆ? ਗੋਭੀ ਵਾਲੇ ਪਕੌੜੇ ਕੀ ਰੇਟ?
ਗੋਭੀ ਵਾਲੇ ਪਕੌੜੇ, ਗੋਭੀ ਵਾਲੇ।
ਹਾਂ, ਤਿਆਰ ਹੈ। ਕਿੰਨੇ? ਇਹ 200।
200
200 ਰੁਪਏ ਕਿਲੋ।
ਕਰਦੇ ਫਿਰ।
ਪਾਈਆ ਕਰਦੇ, ਪਾਈਆ ਕਰਦੇ।
ਪਾਈਆ ਖਾਣੇ ਆ ਤਾਂ।
ਵਧੀਆ ਜਿਹਾ ਕਰੀ ਜਾਣਾ ਤਾਂ।
ਘੈਂਟ ਗੱਲਬਾਤ ਕਰ।
100 ਦੇ 7 ਆਣਗੇ। 7 7। ਇੱਕ 15 ਰੁਪਏ ਦਾ। 15 ਦਾ ਇੱਕ, 7 ਆਣਗੇ ਜੀ।
ਪੇਸਟਰੀ ਖਾਣੇ ਆ ਮਿੱਤਰੋ ਹੁਣ ਆਪਾਂ ਪੇਸਟਰੀ।
ਪੇਸਟਰੀ ਕੀ ਰੇਟ ਆ? 15 ਦੀ, 20 ਦੀ, ਕਿਹੜੀ ਕਿਹੜੀ ਆ? ਆ 20 ਦੀ।
ਕਿਹੜੀ ਆ?
ਆ ਚਾਕਲੇਟ ਵਾਲੀ ਖਾ ਲਾ। ਆ ਚਾਕਲੇਟ ਵਾਲੀਆਂ ਨਹੀਂ।
ਚਾਕਲੇਟ ਵਾਲੀ। ਵਧੀਆ ਤੈਨੂੰ ਓਏ।
ਹਾਂ, ਆਉਂਦੀ ਆ।
ਦੇਖੀ ਕਿੱਥੇ ਆ?
ਆ ਪਈਆਂ।
ਇਹ ਸਿੰਪਲ ਆ ਯਾਰ।
ਉਹ ਦੂਜੀਆਂ ਉਹਦੇ ਪਈਆਂ ਡੱਬੇ 'ਚ।
ਆਹ ਵਾਲੀਆਂ।
ਹਾਂ, ਚਲਾ ਕੇ ਦੇਖਦੇ ਆ, ਪਤਾ ਲੱਗ।
ਕਿੰਨੇ ਦੀ ਆ ਇਹ?
ਪਤਾ ਨਹੀਂ, ਪੁੱਛ ਲੈਨੇ ਬਾਈ ਤੋਂ। ਪੁੱਛੀ ਬਾਈ ਤੋਂ।
ਵੀਰੇ ਆ ਕਿੰਨੇ ਦੀ ਆ ਕਿਊਬ? 100 ਦੀ ਆ। 100 ਦੀ ਆ ਓਏ। ਇਹ ਮੈਗਨੇਟਿੰਗ ਵਾਲੀ ਆ, ਮੈਗਨੇਟ ਵਾਲੀ ਆ ਇਹ।
ਦੇਖਦੇ ਆ, ਚਲਾ ਚਲਾ ਕੇ ਦੇਖ ਲੈਨੇ, ਪਤਾ ਲੱਗ ਜੂ।
ਰੈਪਰ ਜਾਣਾ ਪਾੜਨੀ ਇਹਦਾ।
ਲੈ ਜਵਾਕ ਆ ਗਿਆ।
ਇਹਦਾ ਉਹ ਆ ਦੂਜਾ।
ਆਉਂਦੀ ਆ, ਹੈ ਨਹੀਂ, ਵਧੀਆ ਨਹੀਂ ਹੈਗੇ।
ਕਰਦੇ ਕਰਦੇ ਸੋਲਵ ਕਰ ਵੀ ਦਿੱਤੀ ਓਏ।
ਕਰਤੀ ਆ ਲੈ। ਵਧੀਆ ਨਹੀਂ ਹੈਗੀ, ਵਧੀਆ ਨਹੀਂ ਹੈਗੀ ਇਹ ਤਾਂ।
ਓ ਬੋਈ ਓਏ, ਸੋਲਵ ਵੀ ਕਰਤੀ ਬਾਈ ਨੇ ਤਾਂ।
ਤਾਂ ਫਿਰ ਲਿਆ ਕੇ ਦੂੰ ਤੈਨੂੰ, ਤਾਂ ਫਿਰ ਲਿਆ ਕੇ ਦੂੰ ਤੈਨੂੰ, ਬਹੁਤ ਸੌਖੀ ਆ ਇਹ।
ਉਹ ਮੈਨੂੰ ਸਿਖਾ ਦੀ ਚੰਗਾ ਸੋਲਵ ਕਰਨੀ। ਕਰਦੇ ਕਿਵੇਂ ਹੁੰਦਾ ਸੋਲਵ?
ਨਾਲੇ ਪੂਰੀ ਸਿਰਾ, ਬਹੁਤ ਸੌਖਾ ਤਰੀਕਾ, ਪਰ ਥੋੜਾ ਦਿਮਾਗ ਲਾਉਣ ਦੀ ਲੋੜ ਆ ਇਹਦਾ। ਦੇਖਾਂ ਲਿਆ ਫੜਾਈ।
ਇਹ ਤੇਰੇ ਹੱਥ ਤੋਂ ਉੱਤੇ ਖੜ ਕੇ ਤਰੀਕਾ ਆ ਜਾਂਦਾ।
ਹਾਂ,
ਇਹ ਦੱਸ ਕਿੰਨੇ ਟਾਈਮ 'ਚ ਕਰੇਗਾ?
ਇਹ ਮੈਨੂੰ ਆਉਂਦੀ ਨਹੀਂ ਕਰਨੀ, ਮੈਨੂੰ ਦੋ ਦੂਜੀ ਆਉਂਦੀ ਆ।
ਇਹ ਹੋਰ ਹਿਸਾਬ ਦਾ ਟ੍ਰਾਇੰਗਲ ਆ ਇਹਦਾ ਹਨਾ।
ਹਾਂ,
ਹੈਲੀਕਾਪਟਰ ਪੁੱਛੇ ਯਾਰ,
ਪੁੱਛ ਲਾ। ਇਹਦਾ ਕੁਛ ਨਹੀਂ ਕਹਿ ਸਕਦੇ, ਇਹ ਮੈਨੂੰ ਆਉਂਦੀ ਨਹੀਂ।
ਛੱਡ ਪਰਾਂ,
ਖੜ ਜਾ ਇੱਕ ਮਿੰਟ, ਕਰਕੇ ਦੇਖਦੇ ਆਂ।
ਖੜਦਾ ਨਹੀਂ ਕਰੇਗਾ, ਟਾਈਮ ਲਏਗਾ ਓਏ।
ਛੱਡਦੇ ਨਹੀਂ ਜਿਹੜੀ ਚੀਜ਼ ਨੂੰ ਹੱਥ ਪਾ ਲਿਆ।
ਦੱਸ ਯਾਰ ਜੇ ਦਾ ਕਿੰਨੇ ਟਾਈਮ 'ਚ ਕਰੇਗਾ ਇਹ?
ਇਹ ਮੈਨੂੰ ਆਉਂਦੀ ਨਹੀਂ, ਮੈਂ ਦੱਸੀ ਤਾਂ ਜਾਂਦਾ।
ਜਾਂ ਫਿਰ ਫੜਾ ਦੇ ਆ ਲੋ ਜੀ।
ਚੱਲ ਰਹਿਣ ਦੇ। ਲਿਆ ਵੀਰੇ। ਇਹ ਤਾਂ ਆਉਂਦੀ ਨਹੀਂ, ਆਹੀ ਆਉਂਦੀ ਆ ਇਕੱਲੀ। ਇਹ ਜਿਵੇਂ ਇਹਦੇ ਵੀ ਰੂਲ ਹੁੰਦੇ ਨੇ ਕਈ ਸਾਰੇ ਪੇਜ ਤੇ ਲਿਖੇ।
ਜਿਹੜੀ ਪਟਿਆਲੇ ਦੁੱਖ ਨਿਵਾਰਨ ਗੁਰੂ ਘਰ ਦੇ ਵਿੱਚ ਕਈ ਵਾਰੀ ਲੱਗ ਚੁੱਕੀ ਹੈ, ਉਹ ਕਵਿਤਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਸ ਤੋਂ ਬਾਅਦ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਕਵਿਤਾ।
ਮੋਰਾ ਕਰੀ ਮੋਰਾ।
ਕਤਲ ਕਰ ਰਿਹਾ, ਕਤਲ ਕਤਲ ਕਰੀ ਜਾਂਦਾ ਓਏ।
ਹਾਂ, ਹੁਣ ਚੀਰਨ ਤੇ ਲਾਇਆ ਇਹਨੂੰ, ਪਹਿਲਾਂ ਚੀਰਦਾ ਨਹੀਂ ਸੀ।
ਚੀਰ ਚੀਰ
ਕਰਦਾ ਕਰਦਾ ਕੰਮ ਦੀ ਨੀ।
ਮਾਰ ਕੇ ਚੀਰ,
ਹਾਂ।
ਚੀਰ ਚੀਰ ਇਹਨੂੰ ਸੋਚ ਨਹੀਂ ਲਾਉਣਾ।
ਉਹੀ ਦਾ ਗੱਲ ਆ, ਮਾਰ ਕੇ ਲਾ।
ਹਾਂ,
ਪਰੇ ਨੀ, ਪਰੇ ਪਰੇ ਪਰੇ।
ਓਏ ਉਹਨਾਂ ਫੂਡ ਬਲੌਗਰ ਵਾਂਗੂ नहीं है भैया, क्या डाल रहे हो? ये मीठी चीनी भैया, ये कैसे काट रहे हो?
ਹੱਥਾਂ ਨਾਲ।
ਕਰਦ ਨਾਲ ਕੱਟ ਰਹੇ ਹੋ ਬ੍ਰਦਰ, ਹੱਥਾਂ ਨਾਲ ਥੋੜੀ ਕੱਟਦਾ, ਅੱਧ ਨਾਲ ਵੱਢਦਾ ਤੂੰ ਤਾਂ।
ਹੱਥਾਂ ਨਾਲ ਕੱਟਦਾ ਓਏ, ਕਰਦਾ
ਮੈਂ ਤਾਂ ਹੱਥਾਂ ਨਾਲ ਕੱਢਦਾ ਯਾਰ।
ਹੱਥ 'ਚ ਵੀ ਕਰਦਾ।
ਹਾਂ, 10,000 ਰੱਖ ਵੱਡਾ, ਹਰ ਇੱਕ ਵਾਰੀ ਜੀ ਵੜ ਦਿੰਦਾ।
ਹੋਰ ਇੱਕ ਵਾਰੀ ਲਾ ਦੇ, ਇਹਦਾ ਡਿੱਗੀ ਜਿਹੀ ਕਰਦੀ ਲਈ ਫਿਰਦਾ।
ਅੱਧਾ ਜੂਸ ਤਾਂ ਤੂੰ ਥੱਲੇ ਡੋਲਤਾ ਇਹਦਾ।
ਹੋਰ ਕੀ ਆ ਯਾਰ,
ਐਂ ਆ ਬਈ।
ਜ਼ੋਰ ਲਾਓ ਇਹਦਾ ਜ਼ੋਰ
ਜ਼ੋਰ ਲਾ, ਅੰਦਰ ਤਾਂ ਜਾਂਦੀ ਨਹੀਂ ਇਹ।
ਲੱਗਦਾ ਨਿਕਲਦੀ ਨੀ ਭਰਾ, ਬੋਲਾ ਆਪ ਵੜ ਲੋ।
ਲਾ ਲਾ, ਨਿਕਲ ਗਿਆ ਯਾਰ ਹੁਣ ਤਾਂ। ਆਹ ਦੇ ਕੱਢਤਾ ਓਏ। ਮੈਂ
ਦਈਏ
ਪਹਿਲਾਂ ਹੀ
ਲਿਆ ਨਾ ਲਿਆਵਾਂ ਲੈ ਪੈਸੇ ਦੇ,
ਨਵੀਂ ਲੈ ਕੇ ਦਈਏ ਯਾਰ ਕਰਦ ਹੈ ਬਈ ਨਵੀਂ ਅੱਜ ਬਣ ਜੂਗਾ ਯਾਰ, ਅੱਜ ਬਣ ਜੂਗਾ ਇਹ।
ਅੱਜ ਬਣ ਸਕਦਾ ਇਹਦਾ, ਇਹਦੇ ਸਾਰੇ ਆ।
ਬਣਨਾ ਅੱਜ ਨਹੀਂ ਬਣ।
ਕਰਦ ਲਿਆ ਕੇ ਦਿੰਨੇ ਆ ਨਵੀਂ,
ਕਰਦ ਲਿਆ ਕੇ ਦਿੰਨੇ ਆ ਯਾਰ, ਆ ਜਾ
ਲਿਆ ਕੇ ਦੇ ਯਾਰ ਇਹਨੂੰ ਕਰਦ।
ਆ ਜਾ, ਕਰਦ ਲੈ ਕੇ ਆਈਏ।
ਚੱਲ ਇਹਦਾ ਛਿੱਲ ਦੂਗਾ,
ਜੇ ਉਹਨੂੰ ਕਰਦ ਲੈ ਕੇ ਆਵਾਂਗੇ, ਉਹਨੂੰ ਛਿੱਲ ਦੂਗਾ।
ਇਹਦਾ ਝੋਟਾ ਸੱਪ ਆ ਯਾਰ, ਇਹ ਤਾਂ ਆਪੇ ਛਿੱਲ ਦੂਗਾ।
ਨੇ ਕੱਕ ਵੜ ਗਿਆ ਓਏ। ਐਂ ਬਾਰਾ
ਇਹਨੂੰ ਬਈ ਪਾ ਦੇ ਤਾਂ ਨਿਕਲ ਆਊਗਾ, ਇਹ ਚ ਕੀ ਆ।
ਦੌੜਾ ਬਾਹਰ ਹੀ ਬਾਹਰ
ਕਿਵੇਂ ਦੱਬਦਾ ਜ਼ੋਰ ਦਾ ਲਾਦਾ, ਚੱਲ ਚੱਲ
ਜ਼ੋਰ ਲਾ ਜ਼ੋਰ।
ਲੱਗਦਾ ਨਹੀਂ ਨਾ ਜੋਰ।
ਲਾ ਦਾ ਦਿੱਤਾ ਮੈਂ ਤਾਂ ਆਪ ਹੀ ਵੜਤਾ।
ਜੂਸ ਤਾਂ ਨਹੀਂ, ਜੂਸ ਤਾਂ ਉਹ ਜੂਸ ਤਾਂ ਡੋਲਣ ਵਾਲਾ ਕਰਿਆ ਪਿਆ।
ਨਹੀਂ ਡੋਲਦੇ, ਨਹੀਂ ਡੋਲਦੇ, ਦੱਬਿਆ ਹੋਇਆ ਯਾਰ ਜਮਾ।
ਸਮਾਰ ਕੇ ਦੇ ਆਪ ਦੇ। ਆ ਦੇਖ, ਤੂੰ ਵੀ ਸਮਾਰ ਕੇ ਦੇਖ।
ਨਹੀਂ ਨਹੀਂ ਪੈਸੇ ਨਹੀਂ ਦਿੰਦੇ, ਠੀਕ ਹੈ।
ਹਾਂ, ਕੱਢੇ ਤੇ ਆਪ ਆ।
ਆਹ ਦੇ ਬੰਦਾ ਘੈਂਟ ਆ।
ਚੱਕ ਯਾਰ,
ਇਹ ਭੈਣ ਦੀ ਘੁੱਟ ਕਿਉਂ
ਚੱਕ ਯਾਰ,
ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਤੇ
ਬਸ ਤੋੜ ਵੀ ਨਾ ਲਵਾ।
ਕੈਂਪ ਚੱਲ ਰਿਹਾ ਹੈ।
ਫੜ ਲਾ ਇਹ ਵੀ ਤਾਂ ਜਾਂਦੀ ਆ ਮਸ਼ੀਨ।
ਕਰਨਾ
ਓਏ ਮਸ਼ੀਨ ਫੜੀ ਯਾਰ, ਲਵਾ ਦੇ ਮੜਾ ਯਾਰ।
ਇੱਧਰ ਆ ਬਈ, ਪੀਣ ਨੂੰ ਤਿਆਰ ਖੜੇ ਨੇ।
ਤੁਹਾਡਾ ਦਿੱਤਾ ਹੋਇਆ ਖੂਨ ਅਨੇਕਾਂ ਹੀ ਜ਼ਿੰਦਗੀਆਂ ਬਚਾ ਸਕਦਾ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਖੂਨਦਾਨ ਕਰੀਏ।
ਆ ਬਣ ਗਈ।
ਖੂਨਦਾਨ ਮਹਾਦਾਨ, ਦਾਨਾਂ ਵਿੱਚੋਂ
ਹੋਰ ਕਿਵੇਂ
ਕਿਵੇਂ ਲੱਗ ਰਿਹਾ ਬਈ ਫਰੈਸ਼ ਜੂਸ?
ਹੋਰ
18 ਸਾਲ ਤੋਂ ਲੈ ਕੇ 60 ਸਾਲ
ਚੱਲ ਚੱਲ ਬਣਾਈ ਚੱਲ।
ਜਾਨ ਮੇਰੀ ਇੱਕ ਗਲਾਸ ਭਲਾ ਮੈਨੂੰ ਪਿਲਾ ਦੇ ਪਹਿਲਾਂ।
ਓਏ ਆਲੂ ਆ ਗਿਆ, ਕੀ ਹੋ ਗਿਆ ਓਏ?
ਖੂਨਦਾਨ ਮਹਾਦਾਨ, ਦਾਨਾਂ ਵਿੱਚੋਂ ਦਾਨ ਖੂਨਦਾਨ, ਖੂਨਦਾਨ ਮਹਾਦਾਨ।
ਓਏ ਉਹਦਾ ਹੀ ਭਰਨਾ ਬਈ। ਹੈਲੋ
ਉਹ ਕਰ ਨਹੀਂ ਖੜਦੇ, 2 ਮਿੰਟ ਖੜ ਜਾ ਫਿਰ, ਉਹ ਪਾਲੀ ਫਿਰ ਮੈਂ ਤਾਂ ਹੁਣ ਉਹ ਛੱਡ ਦੇ ਬਾਈ।
ਖੜਾ ਬਈ ਹੈਪੀ ਮੈਂ
ਉਹ ਮੈਂ ਪਾਣ ਬਾਈ ਤੇ ਉਹ ਛੱਡਦਾ ਸੀ ਯਾਰ, ਦੱਸਣਾ ਯਾਰ। ਉਹ ਬਰਫ ਕਿੱਧਰ ਗਈ?
ਕਾਂਟੇ ਹੀ ਚੀਰਿਆ
ਓ ਯਾਰ ਜਮੇ ਖਾਂਦਾ ਓਏ। ਉਹ ਤੋੜ ਆ ਇਹਨੂੰ, ਉਹ ਤੋੜ ਤਾਂ ਲੈਂਦਾ ਤੇ ਕਰ ਲੈਂਦਾ।
ਆ ਲੈ ਗਿਆ ਖੋ ਕੇ।
ਘੁੱਟ ਆ ਜਾਣ, ਹਾਏ ਹਾਏ।
ਆ ਇਹਨੇ ਵਿਚਾਰੇ ਨੇ ਮਿਹਨਤ ਨਾਲ ਕੱਢਿਆ ਸੀ ਬਈ, ਮੂੰਹ ਦਿਖਾਈ ਯਾਰ, ਮਿਹਨਤ ਨਾਲ ਕੱਢਿਆ ਸੀ ਦਾਵ ਦੇ ਦੇ ਕੇ।
ਹੋਰ ਯਾਰ ਮੇਰੀ ਮਿਹਨਤ, ਹੋਰ ਯਾਰ ਮਿਹਨਤ ਯਾਰ।
ਆ ਲੈ ਗਿਆ ਖੋ ਕੇ।
ਇੱਧਰ ਦਿਖਾ ਦਿਓ ਇਹਨਾਂ ਨੂੰ।
ਆ ਪੀਣ ਨੂੰ ਤਿਆਰ ਖੜੇ ਆ।
ਚੱਲ ਫੇਰ ਹੁਣ ਤਾਂ ਆਪ ਹੀ ਫੇਰਨੀ ਪਊ, ਆਪ ਹੀ ਫੇਰਨੀ ਪੈ ਰਹੀ ਆ।
ਪੀਏ ਆ ਹੁਣ ਬਈ, ਸੰਤਰੇ ਰਹਿ ਗਏ ਕੱਲੇ ਯਾਰ, ਕੱਲੇ ਸੰਤਰੇ ਪੀਏਗਾ।
ਹੋਰ ਕੀ ਆ।
ਉਹ ਤਾਂ ਪਾਲਾ ਨੇ ਉਹ ਅੱਧਾ ਅੱਧਾ ਉਹ ਪਾਲਾ।
ਉਹ ਜਾ ਓਏ,
ਰੈਡੀ ਆ ਓਏ।
ਓਏ ਹੋਰ ਪਾ, ਹੋਰ ਤੂੰ ਕੀ ਯਾਰ।
ਓਏ ਆਹੀ ਪਾਲਾ ਦਾ ਇੱਕ ਫੜ ਕੇ ਅੱਧਾ ਵਿੱਚ।
ਅਰੇ ਹਰਾ ਘੀਸ ਰਿਹਾ ਓਏ। ਆ ਕੀ ਯਾਰ ਗੰਦ ਮੰਦ ਯਾਰ।
ਪਾਈਨਐਪਲ ਤਾਂ ਲੈ ਗਿਆ।
ਓਏ ਹੋਰ ਲੈ ਸੰਤਰੇ।
ਓਏ ਨਹੀਂ, ਆਏ ਕੱਟ ਥੱਲੇ ਨੂੰ।
ਪਰਾ ਹੋਇਆ, ਪਰਾ ਹੋਇਆ
ਲੰਮਾ ਜੀ
ਉਹ ਲੰਮਾ ਵੱਢ।
ਜੀ।
ਬਾਅਦ ਚ ਵੱਢਾਂਗੇ, ਪਹਿਲਾਂ ਗੋਲ ਕੱਟ ਲਈਏ।
ਪਹਿਲਾਂ ਗੋਲ ਕੱਟਾਂ ਭੈਣ ਦੀ
ਸਮਾਰ ਕੇ ਕੱਟ, ਸਮਾਰ ਕੇ।
ਬਹੁਤ ਆ, ਬਹੁਤ ਆ।
ਕੱਟਦਾ ਓਏ, ਛਿੱਲ ਲੈ ਫਿਰ ਇਹਨੂੰ।
ਆਏ ਆਪਾਂ ਚੱਲਦਾ ਇਹਦਾ।
ਆਹ ਦੇਖ ਪ੍ਰੋਫੈਸ਼ਨਲ ਨੇ। ਆ ਯਾਰ ਮੂਲੀ ਆਪਣਾ, ਕਿਵੇਂ ਆ ਮੂਲੀ?
ਠੀਕ ਆ ਬਈ, ਠੀਕ ਆ ਬਈ, ਠੀਕ ਆ ਬਈ।
ਹੋਰ ਠੀਕ ਆ?
ਹਾਂ ਠੀਕ ਆ। ਓਏ ਤੂੰ
ਹੋਰ ਬਈ ਕੀ ਹਾਲ ਚਾਲ ਆ?
ਓਏ ਓਏ
ਆ ਪੀ ਗਿਆ ਆਪਣਾ ਜੂਸ।
ਹਾਏ
ਆ ਵਿਚਾਰੇ ਦੇ ਮਿਹਨਤ ਨਾਲ ਬਣਿਆ ਸੀ। ਕਿਵੇਂ ਲੱਗ ਰਿਹਾ ਜੂਸ ਗਵਾ ਕੇ?
ਦਰਦ ਵਾਲੀ ਵੱਡੀ ਆ ਯਾਰ, ਇੱਕ ਤਾਂ ਯਾਰ ਵੱਡੀ ਯਾਰ।
ਜੂਸ ਗਵਾ ਕੇ ਕਿਵੇਂ ਮਿਲ ਰਿਹਾ?
ਜੂਸ ਯਾਰ ਬਹੁਤ ਵਧੀਆ।
ਉਹ ਮਿਹਨਤ ਨਾਲ ਕੱਢਿਆ ਸੀ ਵਿਚਾਰੇ ਨੇ।
ਸਾਰੇ ਜਾਣੇ ਆਓ ਬਈ ਬਾਈਆਂ ਦੀ ਦੁਕਾਨ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਫ੍ਰੀ ਚ ਪੀ ਕੇ ਜਾਓ ਜਿਹੜੇ ਮੇਰੇ ਚੈਨਲ ਤੇ ਫ੍ਰੀ ਚ।
ਜਿਹੜਾ ਲਾਈਕ ਕਰਕੇ ਆਊ
ਹਾਂ ਫ੍ਰੀ ਚ ਬਈ, ਉਹਨੂੰ ਫ੍ਰੀ ਚ।
ਆ ਵੱਡੋ ਇਹਨੂੰ ਬਈ ਵੇਲੇ ਵੇਲੇ।
ਉਹਨੂੰ ਫ੍ਰੀ ਚ।
ਵਿਸਾਖੀ ਦਾ ਸਕੀਮ ਫ੍ਰੀ ਚ।
ਐਡਰੈਸ ਦੱਸੀ ਬਈ ਆਪਦਾ।
ਚੱਲ ਵਾ।
ਢਿੱਲਵਾਂ ਪਿੰਡ ਚ ਵਿਸਾਖੀ ਦੇ ਮੇਲੇ ਗੁਰਦੁਆਰੇ ਸਾਹਿਬ।
ਉਹ ਲਿਆ ਕਰਨ 20 ਰੁਪਏ ਲੈ ਜਾ।
ਕੀ ਆ ਨਾ ਕਰਦਾ ਭੈਣ ਦੀ ਝੱਟ ਨਾ ਮਰਾਵੇ ਨੂੰ ਕੁਛ ਨਹੀਂ ਹੁੰਦਾ ਤਾਂ।
ਆ ਇੱਧਰ ਹੁਣ ਆ ਚੀਰਨਗੇ।
ਆਹ ਜੂਸ ਲੈ ਗਿਆ, ਉਹ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਆਹ ਵੜਦਾ ਨਾ
ਆਹ ਲੈ ਓਏ, ਆਹ ਵੜਦਾ ਓਏ, ਸਾਰੀ ਰਹੀ ਜਾਂਦਾ।
ਵਿੱਚ ਨਹੀਂ
ਇੱਥੋਂ ਕੱਢੀ ਆ ਵਾਰ ਯਾਰ। ਡੰਗਰਾਂ ਨੇ ਨਹੀਂ ਖਾਣਾ ਉਹ, ਡੰਗਰਾਂ ਨੇ ਨਹੀਂ ਖਾਣਾ ਇਹ। ਆ ਵਾਰ ਯਾਰ
ਹਾਂ, ਨਾਲੋਂ ਨਾਲੋਂ ਲਾ ਦੇਣਾ ਓਏ। ਇਹ ਕੁੱਤੇ ਦਰ ਬਦਰ ਬਣਾਉਣੇ ਆ।
ਉਹ ਡੰਗਰਾਂ ਨੇ ਨਹੀਂ ਖਾਣਾ ਓਏ, ਆ ਡੰਗਰਾਂ ਨੇ ਨਹੀਂ ਖਾਣਾ ਓਏ।
ਉਹ ਸਾਰਾ ਨਾ ਪਾ।
ਸਾਰੇ ਕਿਥੋਂ
ਉਹ ਪਾ ਦੇ ਪਾ ਦੇ ਪਾ ਦੇ ਪਾ ਦੇ।
ਚੱਕ ਜਾਣ ਦੇ ਫਿਰ। ਇੱਧਰ ਬਣਾ ਓਏ, ਜ਼ੋਰ ਲੱਗ ਰਿਹਾ ਮੇਰਾ। ਹੁਣ ਨਾ ਕੋਈ ਬਾਈ ਚਾਕਰੀ ਦਾ ਪਾ ਦੇ ਜੀ।
ਉਹ ਥੱਲੇ ਦਾ ਪਿਆ।
ਮੈਨੂੰ ਪਿਆ ਹੋਇਆ ਉਹ ਤੈਨੂੰ ਪਿਆ ਚ ਪਰ ਮੇਰਾ ਲੱਗ ਰਿਹਾ।
ਓਏ, ਉਹ ਵੀ ਕਰ ਦੇ ਫਿਰ।
ਚੱਲ ਚੱਲ ਯਾਰ, ਖਿੱਚਦੇ ਕੰਮ ਹੁਣ।
ਹੁਣ
ਜ਼ੋਰ ਲਾ ਬਈ, ਜ਼ੋਰ ਲਾ, ਜ਼ੋਰ ਸਮਾਰ ਕੇ।
ਲਾ ਦੇ ਲਾ ਦੇ ਲਾ ਦੇ ਲਾ ਦੇ ਲਾ ਦੇ, ਜਾਣ ਦੇ ਜਾਣ ਦੇ। ਵਾਹ ਬਣ ਗਿਆ।
ਹਜੇ ਨਿਕਲੂਗਾ ਜੂਸ ਇਹਦਾ।
ਉਹ ਤੋੜਨਾ।
ਲਾ ਦੇ ਲਾ ਦੇ ਲਾ ਦੇ।
ਓਏ ਹੌਲੀ ਬਈ ਹੌਲੀ, ਬਾਹਲਾ ਜ਼ੋਰ ਲਾਤਾ, ਹੌਲੀ ਹੌਲੀ।
ਬਸ ਉਹ ਬਸ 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 ਬਸ।
ਰੈਡੀ ਆ।
ਸਾਰਾ ਬਲੌਗ ਵੱਲਾਂ ਦਾ ਜੂਸ ਹੀ ਨਿਕਲੂ ਯਾਰ ਅੱਜ ਦਾ।
ਆ ਬਾਈ ਦੀ ਦੁਕਾਨ ਆ, ਇਹਨੂੰ ਬਾਹਰ ਕੱਢਤਾ। ਇਧਰ ਆਪ ਲਾਗੇ ਯਾਰ ਹੋਣੀ।
ਚੱਲ ਜਾਣ ਦੇ।
ਆ ਦੋ ਸੰਤਰੇ ਹੋਰ ਪਾ ਦੇ ਚੱਕ ਕੇ।
ਆ ਗਿਆ।
ਉਹ ਬਸ ਬਸ ਬਹੁਤ ਆ ਯਾਰ।
ਆਹ ਦੁਕਾਨ ਹੀ ਖਾਲੀ ਕਰਤੀ, ਦੁਕਾਨ ਹੀ ਖਾਲੀ ਕਰਤੀ।
ਵਾਲਾ ਸਾਰੇ ਸੱਤਰੇ ਪਾ
ਸੰਤਰੇ ਸੁੰਤਰੇ ਹੋ ਰਹੇ ਘਰੇ ਖਾਲੀ ਹੋ ਗਈ,
ਸਾਰੇ ਚੱਕ ਦੇ ਸੱਤਰੇ ਉਤਰੇ ਜੇ ਜੱਗ ਭਰ ਗਿਆ ਵਾਧੂ ਆ।
ਜੱਗ ਭਰ ਗਿਆ।
ਆ ਪਾਉਣਾ ਨਹੀਂ।
ਨਾ ਨਾ ਜਿਹੜਾ ਬਾਦੀ
ਬਸ ਬਸ ਬਸ।
ਇਹ ਮਿੱਠਾ ਖੰਡ ਆ ਕੱਲੀ।
ਚੱਕਦਾ
ਅਰ ਲਾ ਲਾ ਬਈ ਸਮਾਰ ਕੇ।
ਰੋਜ਼ ਪੀਣਾ ਮੈਂ ਤਾਂ। ਓ ਯਾਰ
ਫਰਮਾਇਸ਼ਾਂ ਵੱਡੀਆਂ ਨੇ।
ਪੂਰਾ ਵਰਤ ਹੈਗਾ
ਵੀਡੀਓ ਕਿੱਥੇ ਪਾਏਗਾ ਓਏ?
ਹੈ।
ਵੀਡੀਓ।
ਵੀਡੀਓ ਪਾ ਦਾਂਗੇ ਬਸ ਤਿੰਨ ਆਪਾਂ ਬਸ ਠੀਕ ਆ। ਤਾਂ ਹੋਰ ਕੀ ਕਿਹੜਾ ਬਈ ਦੇਖ ਲੈ, ਇੱਕ ਗਲਾਸ ਵੱਧ ਗਿਆ ਲੈ ਯਾਰ। ਮਿਹਨਤ ਨਾਲ ਘੈਂਟ ਲੱਗ ਰਿਹਾ ਹੈਗਾ, ਸਵਾਦ ਆ
ਆਹ ਵਾਲਾ ਪੀ ਲਿਆ, ਆਹ ਵਾਲਾ ਪੀ ਲਿਆ। ਪੀ ਲਿਆ।
ਆ ਗਏ ਕਸਟਮਰ। ਆ ਜਵਾਕ ਪੈਪ ਨਾਲ ਪੀ ਰਿਹਾ ਵਿਚਾਰਾ। ਕਿਵੇਂ ਲੱਗ ਰਿਹਾ
ਬਹੁਤ ਘੈਂਟ।
ਸੋਨੂੰ? ਕਿਵੇਂ ਲੱਗ ਰਿਹਾ?
ਠੀਕ ਵੀ ਦੁਕਾਨਦਾਰ ਮੁੰਡਾ ਤਾਂ ਰਹਿ ਗਿਆ ਸੀ। ਤੇਰੇ ਪੈਸੇ ਯਾਰ। ਚਲੋ ਓਏ ਪਰ ਓਏ ਇਹਦੇ ਲਾਈਨ ਨੂੰ ਫਿਰਦੇ ਆ ਝੂਟੇ ਤੇ ਐਡੇ ਵੱਡੇ ਬਾਈ ਯਾਰ।
ਤੂੰ ਵੀ ਕਰ ਲਾ, ਤੂੰ ਵੀ।
ਬਾਈ ਦੇਖ ਲੈ, ਸ਼ਰਮ ਨੀ ਜਮੀ ਨਾ ਮੰਨਦੇ ਹੈਗੇ ਇਹ। ਦੇਖ ਲੈ ਸਿਆਣੇ ਸਿਆਣੇ ਵਿਆਣੇ ਹੋਏ ਪਏ ਆ।
ਆ ਵੀ ਨਹੀਂ ਮੰਨਦਾ। ਆਹਾ ਆਹਾ ਆ ਬੰਦਾ ਹੁਣ ਹੱਥ ਰੱਖਦਾ। ਸ਼ਰਮ ਮੰਨ ਲਿਆ ਕਰ, ਸ਼ਰਮ।
ਲੈ ਬਈ ਚਲੋ ਓਏ, ਚਲੋ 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 ਚਲੋ।
ਲੋ ਮਿੱਤਰੋ, ਇਹ ਸੀ ਆਪਣਾ ਵਲੌਗ ਜਿਸ ਵਿੱਚ ਗਏ ਆਪਾਂ ਵਿਸਾਖੀ ਤੇ ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ। ਤੇ ਇਹੋ ਜਿਹੇ ਇੰਟਰਸਟਿੰਗ ਵਲੌਗਾਂ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ, ਦੱਬ ਕੇ ਜੱਟੋ ਸ਼ੇਅਰ ਕਰ ਦਿਆ ਕਰੋ। ਚਲੋ ਠੀਕ ਹੈ, ਮਿਲਦੇ ਹਾਂ ਅਗਲੇ ਵਲੌਗ ਵਿੱਚ। ਬਾਏ। ਬਾਏ।